ਪੰਜਾਬ ਦੇ ਸਮਾਜ ਸੁਧਾਰਕ ਲੋਕੋ, ਤੁਸੀਂ ਕਿਹਨਾਂ ਨੂੰ ਜਗਾਉਣਾ ਤੇ ਕਿਹਨਾਂ ਨੂੰ ਜਗਾ ਰਹੇ, ਸੋਚ ਕੇ ਦੇਖੋ। ਇੱਕ ਫਿਲਮ ਆਈ ਹੈ ਜਿਹਦੇ ਵਿੱਚ ਘਰ ਵਾਲੀ ਆਪਣੇ ਘਰ ਵਾਲੇ ਨੂੰ ਬਰੋ ਕਹਿ ਰਹੀ ਹੈ ਤੇ ਉਹਦੇ ਘਰ ਵਾਲਾ ਆਪਣੇ ਘਰ ਵਾਲੀ ਨੂੰ ਪੁੱਤ। ਤੇ ਮੈਂ ਅੱਜ ਤੱਕ ਸਰਕਲ ਸਾਡਾ ਵੀ ਬਹੁਤ ਵੱਡਾ ਰਿਹਾ, ਕੋਈ ਕੁੜੀ ਉਹ ਟੂਲਿਪ ਜਿਹੜੀ ਬੁੱਲਾਂ 'ਚ ਲਾਉਂਦੇ, ਜਿਹਨੂੰ ਸਰਾਣਾ ਕਹਿੰਦੇ, ਮੈਂ ਨਹੀਂ ਲਾਉਂਦੀ ਦੇਖੀ। ਤੇ ਸਮਾਜ ਦੇ ਵਿੱਚ ਉਹ ਦਿਖਾ ਰਹੇ ਆ। ਦਿਖਾ ਕਿਹੜਾ ਰਾਈਟਰ ਰਿਹਾ? ਉਹ ਰਾਈਟਰ ਜਿਹਨੇ ਸਨ ਆਫ ਸਰਦਾਰ ਦੋ ਦੇ ਵਿੱਚ ਇਹ ਦਿਖਾਇਆ ਕਿ ਸਰਦਾਰ ਦਾ ਜਿਹੜਾ ਪੁੱਤ ਹੈ ਉਹ ਦੁੱਧ ਪਾਉਣ ਵਾਲੇ ਪ੍ਰਵਾਸੀ ਦਾ ਪੁੱਤ ਹੁੰਦਾ। ਤੇ ਤੁਹਾਡੇ ਸਮਾਜ ਨੂੰ ਕੌਣ ਕਿੱਧਰ ਨੂੰ ਲੈ ਕੇ ਜਾ ਰਿਹਾ? ਤੁਸੀਂ ਇਹਨਾਂ ਲਈ ਤਾਂ ਨਹੀਂ ਬੋਲਦੇ ਤਾਂ ਕਿ ਤੁਹਾਨੂੰ ਫਿਲਮਾਂ 'ਚ ਕੰਮ ਮਿਲ ਜਾਏ। ਤੇ ਇਹਨਾਂ ਦਾ ਤੁਸੀਂ ਕਦੀ ਦੇਖਿਆ ਹੋਊ, ਜੇ ਫਿਲਮ 'ਚ ਕੋਈ ਨਾਂ ਲੈ ਦੇ ਤੇ ਇਦਾਂ ਟਪੂਸੀਆਂ ਮਾਰ ਦੇਵੇ, ਪਤਾ ਨਹੀਂ ਕਿੱਡੇ ਕੁ ਇਹਨਾਂ ਨੇ ਮਨਾਰ ਜਿੱਤ ਲਏ ਆ। ਸੋਚ ਕੇ ਦੇਖੋ, ਅੰਗਰੇਜ਼ਾਂ ਦਾ ਕੰਮ ਇਹ ਨਹੀਂ ਸੀ ਵੀ ਇੱਥੇ ਰਹਿਣਾ, ਸਾਡੇ ਤੇ ਰਾਜ ਕਰਨਾ। ਉਹਨਾਂ ਦਾ ਮਕਸਦ ਇਹ ਸੀ ਕਾਲਾ ਪੈਦਾ ਕਰਨਾ ਜਿਹੜਾ ਅੰਗਰੇਜ਼ੀ ਬੋਲੂ, ਤੇ ਉਹ ਬੋਲ ਰਿਹਾ। ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਹਾਂ ਜੀ, ਇੱਕ ਫਿਲਮ ਆ ਰਹੀ ਹੈ ਨਿੱਕਾ ਜੈਲਦਾਰ ਚਾਰ। ਇਹਦੇ ਬਾਰੇ ਕਈ ਚੀਜ਼ਾਂ ਅਸੀਂ ਪਹਿਲਾਂ ਹੀ ਗੱਲ ਕਰ ਚੁੱਕੇ ਹਾਂ, ਪਰ ਮੈਨੂੰ ਜਿੰਨਾ ਕੁ ਲੱਗਿਆ ਵੀ ਇਹ ਫਿਲਮ ਦਾ ਜਿਹੜਾ ਡਾਇਰੈਕਟਰ ਹੈ ਉਹਦੀ ਬਿਲਕੁਲ ਨਹੀਂ ਚੱਲਣ ਦਿੱਤੀ। ਕਿਹਨੇ ਨਹੀਂ ਚੱਲਣ ਦਿੱਤੀ? ਉਸ ਰਾਈਟਰ ਨੇ ਜਿਹੜਾ ਥੋੜੇ ਸਮੇਂ ਤੋਂ ਪਹਿਲਾਂ ਚੌਧਰੀ ਬਣਿਆ ਹੋਇਆ ਸੀ ਫਫੇ ਕੁੱਟਣੀਆਂ 'ਚ। ਉਸ ਤੋਂ ਪਹਿਲਾਂ ਉਸ ਬੰਦੇ ਨੇ ਪੰਜਾਬ ਨੂੰ ਕਿੰਨਾ ਗੰਦਾ ਦਿਖਾਇਆ ਸਨ ਆਫ ਸਰਦਾਰ ਦੋ ਦੇ ਵਿੱਚ। ਉਹਨੇ ਕੀ ਦਿਖਾਇਆ ਤੁਹਾਨੂੰ ਮੈਂ ਦੱਸ ਚੁੱਕਾ ਕਿ ਜਿਹੜਾ ਘਰ ਦੇ ਵਿੱਚ ਦੁੱਧ ਪਾਉਣ ਆਉਂਦਾ ਹੁੰਦਾ ਸਰਦਾਰ ਦੇ, ਐਡੇ ਬੜੇ ਕਹਿਣ ਧੈਕੜ ਸਰਦਾਰ ਦੇ ਘਰੇ ਉਹ ਜਿਹੜਾ ਪੁੱਤ ਹੁੰਦਾ ਉਹ ਦੁੱਧ ਵਾਲੇ ਦਾ ਐਂਡ 'ਚ ਦਿਖਾਉਂਦੇ ਆ। ਉਹਦੇ ਬਾਰੇ ਕਿਸੇ ਨੇ ਨਹੀਂ ਬੋਲਿਆ। ਤੇ ਬੋਲ ਕਿਹਨਾਂ ਬਾਰੇ ਰਹੇ ਆ? ਜਿਨ੍ਹਾਂ ਦਾ ਕੋਈ ਫਾਇਦਾ ਨਹੀਂ। ਉਹ ਪੁੱਛਾਂ ਦੇਣ ਵਾਲਿਆਂ ਨੂੰ ਰੋਕ ਲਓ, ਫਲਾਨਿਆਂ ਨੂੰ ਰੋਕ ਲਓ। ਉਹ ਇੰਨਾ ਨੁਕਸਾਨ ਨਹੀਂ ਕਰ ਰਹੇ ਤੁਹਾਡਾ, ਪੈਸੇ ਦਾ ਨੁਕਸਾਨ ਕਰ ਰਹੇ ਨਾ, ਇਹ ਤੁਹਾਡੀ ਭਾਸ਼ਾ ਦਾ ਨੁਕਸਾਨ, ਤੁਹਾਡੀ ਹੋਂਦ ਦਾ ਨੁਕਸਾਨ, ਤੁਹਾਡੇ ਚਰਿੱਤਰ ਦਾ ਨੁਕਸਾਨ ਹੋ ਰਿਹਾ। ਜਿੱਦਣ ਮੈਂ ਸਨ ਆਫ ਸਰਦਾਰ ਮੁੰਬਈ ਦੇ ਵਿੱਚ ਦੇਖੀ ਸੀ, ਪਿੱਛੋਂ ਬੈਠੀ ਔਰਤ ਨੇ ਇੱਕ ਨੇ ਕਿਹਾ ਸੀ ਗਾਲ ਕੱਢ ਕੇ ਕਿ ਸਰਦਾਰ ਐਸੇ ਹੋਤੇ ਹੈ। ਸੱਚੀ ਇੰਨੇ ਬੁੱਧੂ ਹੁੰਦੇ ਆ? ਮਤਲਬ ਸਰਦਾਰ ਇੰਨੇ ਹੀ ਬੁੱਧੂ ਹੁੰਦੇ ਆ? ਉਹ ਮੈਂ ਉਹਨੂੰ ਦੇ ਉਹਨੂੰ ਮੇਰਾ ਖੂਨ ਖੋਲਿਆ, ਉਦੋਂ ਤੋਂ ਮੈਂ ਇਸ ਰਾਈਟਰ ਦੇ ਖਿਲਾਫ ਬੋਲਣ ਲੱਗਾ। ਹੁਣ ਜਦੋਂ ਮੈਂ ਜਾ ਕੇ ਦੇਖੀ ਨਿੱਕਾ ਜੈਲਦਾਰ ਚਾਰ, ਇਹਦੇ ਵਿੱਚ ਜੇ ਕਿਤੇ ਡਾਇਰੈਕਟਰ ਦੀ ਮਾੜੀ ਮੋਟੀ ਇੰਟਰਫੇਰੈਂਸ ਹੁੰਦੀ ਤੇ ਸੋਚੋ ਉਹ ਪ੍ਰਮੋਸ਼ਨ ਚਾਹੁੰਦਾ, ਉਹ ਕਿਤੇ ਨਹੀਂ ਆ ਰਿਹਾ ਡਾਇਰੈਕਟਰ। ਉਹ ਇੰਨੀਆਂ ਵਧੀਆ ਪਹਿਲਾਂ ਫਿਲਮਾਂ ਦੇਣ ਵਾਲਾ ਪਿੱਛੇ ਕਿਉਂ ਰਹਿ ਗਿਆ? It means ਇਹ ਰਾਈਟਰ ਦੀ ਚੱਲਦੀ ਆ। ਮੈਂ ਪਹਿਲਾਂ ਪਤਾ ਵੀ ਕਰ ਚੁੱਕਾ, ਦੱਸ ਵੀ ਚੁੱਕਾ ਵੀ ਇਹ ਰਾਈਟਰ ਹੋਟਲਾਂ 'ਚ ਬਹਿ ਕੇ ਲਿਖਦਾ ਤੇ ਮੁੰਬਈ ਵਾਲਿਆਂ ਮੂਹਰੇ ਕੋਡਾ ਹੋਇਆ ਫਿਰਦਾ ਤੇ ਪੰਜਾਬੀ ਭਾਸ਼ਾ ਦੀ ਇਹੀ ਤਹੀ ਦੇਣ ਲੱਗਾ। ਇਹਨੂੰ ਘੇਰਨਾ, ਇਹਦੇ ਛਿੱਤਰ ਫੇਰਨਾ, ਇਹਦੇ ਦੁਆਲੇ ਹੋਣਾ, ਤੇ ਤੁਸੀਂ ਕਿੱਧਰ ਤੁਰੇ ਫਿਰਦੇ ਹੋ? ਸੋਚ ਕੇ ਦੇਖੋ। ਇਸ ਫਿਲਮ ਦੇ ਵਿੱਚ ਮੈਨੂੰ ਲੱਗਦਾ ਸੀ ਸਿਗਰਟ ਦਾ ਸੀਨ ਨਹੀਂ ਹੋਊਗਾ, ਪਰ ਸਿਗਰਟ ਦਾ ਸੀਨ ਸੀਗਾ, ਉਹ ਦਿਖਾਇਆ। ਉਹ ਤੋਂ ਉੱਪਰ ਚਲ ਜਾਓ, ਟੂਲਿਪ ਲਵਾਉਂਦੇ ਦਿਖਾਏ, ਤੇ ਕੁੜੀ ਜਿਹੜੀ ਹੈ ਉਹ ਆਪਣੇ ਘਰ ਵਾਲੇ ਨੂੰ ਬਰੋ ਕਹਿੰਦੀ ਦਿਖਾਈ ਹੈ, ਤੇ ਉਹ ਜਿਹੜਾ ਘਰ ਵਾਲਾ ਉਹਦਾ, ਉਹ ਉਹਨੂੰ ਪੁੱਤ ਕਹੀ ਜਾਂਦਾ ਹਰ ਗੱਲ 'ਚ।
ਕੀ ਤੁਹਾਡਾ ਸਮਾਜ ਇੰਨੇ ਜੋਗਾ ਹੀ ਆ? ਇਹ ਉਹੀ ਐਮੀ ਵਿਰਕ ਹੈ। ਐਮੀ ਵਿਰਕ ਨਾਲ ਕੋਈ ਲਾਗ ਡਾਟ ਨਹੀਂ, ਵਿਆਹ ਦੇ ਪ੍ਰੋਗਰਾਮ ਬਣਾਉਣੇ ਛੱਡਤੇ, ਕਰੋੜਾਂ ਕਮਾਈ ਉਧਰੋਂ ਹੋ ਜਾਂਦੀ। ਕਮਾਈ ਕਾਰਨ ਜਿਹੜੇ ਬੰਦੇ ਤੁਹਾਡੇ ਸਮਾਜ ਨੂੰ ਇੰਨਾ ਪਿੱਛੇ ਲੈ ਕੇ ਜਾ ਰਹੇ, ਉਹਨਾਂ ਦੀ ਬੱਲੇ ਬੱਲੇ ਨਾ ਕਰੋ ਕਿਸੇ ਵੀ ਕੰਮ 'ਚ। ਆਪਣਾ ਉਗੋਂ ਅਵਗੁਣ ਲਗਾਉਣ ਲਈ, ਲੁਕਾਉਣ ਲਈ ਤੁਹਾਡੇ ਨਾਲ ਕੀ ਕੀ ਚਾਲਾਂ ਖੇਲ ਜਾਂਦੇ, ਤੁਸੀਂ ਮਿੰਟ ਵਿੱਚ ਉਹਨਾਂ ਦੇ ਮਗਰ ਲੱਗ ਜਾਂਦੇ ਹੋ। ਸੋਚ ਕੇ ਦੇਖੋ, ਇਹ ਅਸੀਂ ਇਕੱਲਿਆਂ ਨੇ ਠੇਕਾ ਨਹੀਂ ਲਿਆ। ਕਈ ਬੰਦੇ ਸਾਡੀ ਗੱਲ ਦੇ ਥੱਲੇ, ਜਿੱਦਾਂ ਪਿਛਲੀ ਵੀਡੀਓ ਪਾਈ ਸੀ ਸੰਧੂ ਦੇ ਬਾਰੇ, ਸਬੂਤ ਸਬੂਤ ਪਾਇਆ ਕਿ ਜਿਹੜਾ ਸ਼ਮਸ਼ੇਰ ਸੰਧੂ ਆ, ਉਹਨੇ ਉਹ ਕਹਿੰਦਾ ਵੀ ਮਿਊਜ਼ਿਕ ਕੀਤਾ ਹੀ ਨਹੀਂ ਚਰਨਜੀਤ ਅਹੂਜੇ ਨੇ ਨਛੱਤਰ ਗਿੱਲ ਦਾ, ਪਰ ਆਪਾਂ ਗਾਣਾ ਲਾਇਆ ਨਾਲ। ਅਕਲ ਦੇ ਅੰਨੇ ਫੇਰ ਵੀ ਕਈ ਕਹੀ ਜਾਂਦੇ ਤੂੰ ਐਵੇਂ ਹੀ ਜੱਕੜ ਮਾਰੀ ਜਾਂਦਾ, ਸ਼ਮਸ਼ੇਰ ਸੰਧੂ ਤੋਂ ਵੱਧ ਪਤਾ ਨਹੀਂ ਕਿਸੇ ਨੂੰ। ਸ਼ਮਸ਼ੇਰ ਸੰਧੂ ਤੋਂ ਵੱਧ ਝੂਠ ਵੀ ਨਹੀਂ ਬੋਲਦਾ ਕੋਈ, ਜੇ ਪਤਾ ਨਹੀਂ ਉਹਨੂੰ ਉਹਦਾ, ਕਿਉਂਕਿ ਤੁਸੀਂ ਉਹਦਾ ਯਕੀਨ ਕਰਦੇ ਹੋ, ਇਦਾਂ ਦੇ ਲੋਕਾਂ ਮਗਰ ਲੱਗਦੇ ਹੋ, ਤਾਂ ਤੁਹਾਡਾ ਬੇੜਾ ਬਹਿ ਰਿਹਾ। ਇਹ ਤੁਹਾਨੂੰ ਸੋਚਣਾ ਚਾਹੀਦਾ। ਅਸੀਂ ਤੁਹਾਨੂੰ ਜਗਾਉਣਾ ਚਾਹੁੰਦੇ ਹਾਂ। ਹਲਾਲ ਜਗਾਉਣ ਵਾਲਾ ਹੀ ਹੁੰਦਾ ਜਿੱਦਾਂ ਮੁਰਗਾ ਮਰਦਾ। ਇਹ ਸੋਚ ਕੇ ਦੇਖੋ, ਪਰ ਸਾਡੇ 'ਚ ਜੁਰਤ ਕਿੰਨੀ ਹੈ। ਜਿਹਨੀ ਭੌਂਕਣਾ ਉਹ ਭੌਂਕਦੇ ਨਹੀਂ, ਜਿਹੜੇ ਮੋਹਰੇ ਆ ਜਿਨ੍ਹਾਂ ਦਾ ਮਤਲਬ ਹੀ ਕੋਈ ਨਹੀਂ, ਉਹ ਬੋਲ ਰਹੇ ਆ। ਸੋਚ ਕੇ ਦੇਖੋ, ਉਹ ਰਵੀ ਰਵੀ ਕਰਕੇ ਆ ਕੋਈ, ਉਹਦੀ ਗੱਲ ਕਰ ਰਿਹਾ। ਨੰਬਰ ਪਾਇਆ ਪਰ ਕਾਲ ਕਰਨ ਦੀ ਹਿੰਮਤ ਉਹਨਾਂ ਦੀ ਹੈ ਨਹੀਂ। ਇਹਨਾਂ ਦੇ ਦੋਸ਼ੀ ਇਕੱਲੇ ਉਹ ਨਹੀਂ ਹੈਗੇ ਜਿਹੜੇ ਇਹ ਲਿਖ ਰਹੇ ਆ, ਉਹ ਲਿਖਣ ਵਾਲਿਆਂ ਨੂੰ ਸ਼ਾਦੀ ਕਿਹਦੀ ਆ? ਬੜੇ ਬੜੇ ਦਮਾਲੇ, ਬੜੇ ਬੜੇ ਪੱਗਾਂ ਬੰਨਣ ਵਾਲਿਆਂ ਦੀ। ਇਹਨਾਂ ਦੀ ਮੈਂ ਪਹਿਲੇ ਦਿਨ ਤੋਂ ਦੱਸਦਾ ਆਇਆ ਵੀ ਘਾਣ ਇਹਨਾਂ ਨੇ ਕੀਤਾ, ਕਿਉਂਕਿ ਇਹ ਰਾਈਟਰ ਨਹੀਂ, ਇਹ ਡਾਇਰੈਕਟਰ ਨਹੀਂ, ਲੋਕਾਂ ਦੀਆਂ ਚੀਜ਼ਾਂ ਚੱਕਦੇ ਆ ਤੇ ਬਣਾਉਂਦੇ, ਤੁਹਾਨੂੰ ਦਿਖਾਉਂਦੇ। ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਊਂਗਾ ਅਗਲੀ ਵੀਡੀਓ 'ਚ, ਬੋਤਾ ਸਿੰਘ ਤੇ ਗਰਜਾ ਸਿੰਘ ਦੀ ਗੇਮ ਕੀ ਕੀਤੀ ਹੈ ਇਹਨਾਂ ਬੰਦਿਆਂ ਨੇ, ਤੇ ਇਹਨਾਂ ਦਾ ਹੀ ਪਾਲਿਆ ਉਹ ਰਾਈਟਰ ਹੈ। ਇਹ ਰਾਈਟਰ ਨੂੰ ਅਸਲ ਦੇ ਵਿੱਚ ਜਿਹੜਾ ਖੜਾ ਕੀਤਾ, ਇਹ ਸਿਮਰਜੀਤ ਭਾਈ ਸਾਹਿਬ ਨੇ ਕੀਤਾ ਪਹਿਲਾਂ। ਸੋਚ ਕੇ ਦੇਖੋ, ਜਿੰਨੇ ਪੰਜਾਬ ਦੇ ਰਾਈਟਰ ਹੈ, ਕਤੂਰੀਆ ਲਾ ਲਓ, ਸਿਮਰਜੀਤ ਲਾ ਲਓ, ਅੰਬਰਦੀਪ ਲਾ ਲਓ, ਇਹਨਾਂ ਸਾਰਿਆਂ ਦੇ ਹੱਥ ਜਦੋਂ ਲਿਖਣ ਦੀ ਕਲਮ ਆਈ, ਇਹਨਾਂ ਦੀ ਚੱਲਣ ਲੱਗੀ ਨਹੀਂ, ਬੇੜਾ ਬਿਠਾਤਾ। ਇਸ ਤੋਂ ਪਹਿਲਾਂ ਉਹ ਕੀ ਕੀ ਕਰਦੇ ਗਏ ਆ, ਇਹ ਤੁਸੀਂ ਆਪ ਸੋਚ ਕੇ ਦੇਖੋ। ਬਹੁਤ ਜ਼ਰੂਰੀ ਆ ਦੋਸਤੋ ਇਹਨਾਂ ਨੂੰ ਨਕੇਲ ਪਾਉਣੀ, ਜੇ ਨਾ ਪਈ ਤੁਹਾਡਾ ਪੰਜਾਬ ਦਾ ਬਾਹਰ ਤੱਕ ਕੀ ਦੁਰਗਤੀ ਹੁੰਦੀ ਹੈ, ਇਹਨਾਂ ਗੱਲਾਂ ਤੋਂ ਸੋਚ ਕੇ ਦੇਖੋ। ਹੁਣ ਜਿਹਨੇ ਨਿੱਕਾ ਜੈਲਦਾਰ ਚਾਰ ਦੇਖਣੀ ਆ ਕਿਸੇ ਨੇ, ਹਿੰਦੀ ਵਿੱਚ ਡੱਬ ਹੋ ਕੇ ਹਿੰਦੀ ਵਿੱਚ ਆਉਣੀਆਂ ਫਿਲਮਾਂ, ਜਿਨ੍ਹਾਂ ਨੇ ਉਹ ਦੇਖਣੀ ਉਹਨੇ ਕੀ ਸੋਚਣਾ ਵੀ ਪੰਜਾਬ ਦੀਆਂ ਕੁੜੀਆਂ ਇਹ ਟੂਲਿਪਾਂ, ਜਿਹੜੀ ਟੂਲਿਪ ਤੁਸੀਂ ਕਹਿੰਦੇ, ਇਹ ਲਾਉਂਦੀਆਂ? ਹਾਲਾਂਕਿ ਨਹੀਂ ਲਾਉਂਦੀਆਂ, ਪਰ ਇਹ ਨਹੀਂ ਫਿਲਮ 'ਚ ਦਿਖਾਈ। ਜੇ ਕੋਈ ਇਦਾਂ ਦਾ ਅਵਗੁਣ ਹੈ, ਸਾਨੂੰ ਤਾਂ ਦਿਖਾਉਣਾ ਨਹੀਂ ਚਾਹੀਦਾ ਕਿ ਕੋਈ ਸਾਡੇ ਸਮਾਜ ਦੇ ਵਿੱਚ ਬਦਨਾਮੀ ਹੁੰਦੀ ਹੈ, ਤੇ ਇਹਨੂੰ ਰੋਕਣਾ, ਇਹ ਚੀਜ਼ ਨੂੰ ਕੋਈ ਕਿਉਂ ਨਹੀਂ ਰੋਕ ਰਿਹਾ? ਜਾਂ ਫਿਰ ਆਪਾਂ ਸਮਝ ਲਈਏ ਜਿੰਨੇ ਆ ਚੇਲਿਆਂ ਨੂੰ ਰੋਕਣ ਵਾਲੇ ਰੀਲਾਂ ਬਣਾਉਣ ਵਾਲੇ ਆ ਜਾਂ ਆਪਣੇ ਬਿਜ਼ਨਸ ਚਲਾਉਣ ਵਾਲੇ ਆ। ਤੁਸੀਂ ਸੋਚ ਕੇ ਦੇਖੋ ਇੱਥੇ ਕੌਣ ਗਲਤ ਹੈ। ਸਾਨੂੰ ਕਮੈਂਟ ਪਾਉਣ ਤੋਂ ਪਹਿਲਾਂ ਤੁਸੀਂ ਇਹ ਸੋਚਿਆ ਕਰੋ, ਅਕਲ ਦਿਓ ਅੰਨ੍ਹਿਓ, ਵੀ ਅਸੀਂ ਜਿਹੜੀ ਗੱਲ ਕਹਿ ਰਹੇ ਸ਼ਾਇਦ ਤੁਹਾਨੂੰ ਸਮਝ ਇਸ ਕਰਕੇ ਨਹੀਂ ਆਉਂਦੀ, ਤੁਸੀਂ ਡੁੱਕ ਕੇ ਬੈਠੇ ਰਹਿੰਦੇ ਤੇ ਨਸ਼ੇੜੀ ਉਹਨਾਂ ਨੂੰ ਕਹਿੰਦੇ ਜਿਹੜਾ ਤੁਹਾਨੂੰ ਜਗਾਉਂਦਾ। ਇਹ ਚੀਜ਼ਾਂ ਸਮਝਣ ਵਾਲੀਆਂ ਆ। ਮੈਂ ਅਗਲੀ ਵੀਡੀਓ ਵਿੱਚ ਇਹ ਦੱਸੂਗਾ, ਜਿਹੜੀ ਪਰਮਕੁਰੀ ਮਸ਼ਹੂਰ ਹੋਈ ਆ, ਤੁਸੀਂ ਕਹਿੰਦੇ ਵੀ ਗਰੀਬ ਘਰ ਤੋਂ ਉੱਠ ਗਈ, ਐ ਹੋ ਗਈ।
ਉਹਦਾ ਮਸ਼ਹੂਰ ਹੋਣ ਦਾ ਕਾਰਨ ਕੀ ਆ? ਉਹਦੇ ਪਿੱਛੇ ਕਿਹੜਾ ਬੰਦਾ ਆ? ਉਹ ਬੰਦਾ ਆ ਉਹ ਕੁੜੀ ਦੇ ਪਿੱਛੇ ਜਿਹਨੇ ਜਿਹੜੀ ਚੀਜ਼ ਨੂੰ ਹੱਥ ਲਾਤਾ, ਉਹ ਰਾਮ ਗੋਪਾਲ ਵਾਂਗੂ, ਰਾਮ ਗੋਪਾਲ ਵਰਮਾ ਵਾਂਗੂ ਉਹ ਚੀਜ਼ ਨੂੰ ਸੋਨਾ ਬਣਾਤਾ ਉਹਨੂੰ। ਇਦਾਂ ਹੀ ਹੋਰ ਬਹੁਤ ਲੋਕ ਨੇ ਜਿਹੜੇ ਇਦਾਂ, ਪਰ ਆਪਾਂ ਦੇਖਦੇ ਹਾਂ ਹੁਣ ਉਹਨੂੰ ਦੇਖ ਕੇ ਕਿੰਨੇ ਲੋਕ ਬੱਚੇ ਲੱਗ ਪਏ ਗਾਉਣ, ਪਰ ਅਸਲ ਦੇ ਵਿੱਚ ਉਹ ਮਣੀ ਸੰਧੂ ਨੇ ਖੜ੍ਹੀ ਕੀਤੀ। ਮਣੀ ਸੰਧੂ ਨਹੀਂ, ਬਹੁਤ ਲੋਕ ਹੋਰ ਕੀਤੇ ਆ। ਉਹਦੀ ਵੀਡੀਓ ਅੱਗੇ ਚੱਲ ਕੇ ਕਰਾਂਗੇ। ਮਿਹਰਬਾਨੀ, ਸ਼ੁਕਰੀਆ।